ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਤੁਹਾਨੂੰ ਯਾਦ ਹੋਵੇਗਾ ਕਿ newzealand ਦੀ ਸੰਸਦ ਦੇ ਵਿੱਚ ਕਾਫੀ ਹੰਗਾਮਾ ਹੋਇਆ ਸੀ। ਇੱਕ ਤੇਜ਼ ਤਰਾਰ ਘੱਟ ਉਮਰ ਦੀ ਮੈਂਬਰ Parliament ਨੇ ਆਪਣੇ ਹੀ ਅੰਦਾਜ਼ ਦੇ ਵਿੱਚ ਬਿੱਲ ਦੀਆਂ ਕਾਪੀਆਂ ਪਾੜੀਆਂ ਸੀ, ਜੋ ਕਾਫੀ ਚਰਚਾ ਦੇ ਵਿੱਚ ਆਈ ਸੀ। ਵੀਡੀਓ ਵਾਇਰਲ ਹੋਈ, ਵੱਖ-ਵੱਖ ਮੀਡੀਆ ਪਲੇਟਫਾਰਮਸ ਨੇ ਉਸ ਵੀਡੀਓ ਨੂੰ ਚਲਾਇਆ। ਕਈਆਂ ਨੇ ਕਿਹਾ ਕਿ ਆਪਣੇ ਹੱਕਾਂ ਦੇ ਲਈ ਉਹਨੇ ਅਜਿਹਾ ਕੀਤਾ, ਕਈਆਂ ਨੇ ਕਿਹਾ ਕਿ ਉਹਦਾ ਆਪਣਾ ਤਰੀਕਾ ਸੀਗਾ, ਕਈਆਂ ਨੇ ਕਿਹਾ ਕਿ ਬੜੇ ਗੁੱਸੇ ਦੇ ਵਿੱਚ ਸੀਗੀ। ਅਸਲ ਦੇ ਵਿੱਚ ਉਸ ਮੈਂਬਰ Parliament ਦਾ ਨਾਮ ਸੀ Hana-Rawhiti Maipi-Clarke, ਜਿਨੇ ਇੱਕ ਬਿੱਲ ਨੂੰ ਲੈ ਕੇ ਆਪਣਾ ਵਿਰੋਧ ਦਰਜ ਕੀਤਾ ਸੀਗਾ ਤੇ ਬਿੱਲ ਦੇ ਉੱਤੇ ਹੀ ਵਿਵਾਦ ਹੋਇਆ ਸੀ। ਉਸ ਬਿੱਲ ਦੀਆਂ ਕਾਪੀਆਂ ਪਾੜੀਆਂ ਗਈਆਂ ਸੀ ਤੇ ਪਿਛਲੇ ਸਾਲ ਦੀ ਇਹ ਗੱਲ ਹੈ। ਤੇ ਹੁਣ ਇੱਕ ਸਾਲ ਬੀਤਣ ਦੇ ਬਾਅਦ ਤਿੰਨ ਲੋਕਾਂ ਨੂੰ, ਤਿੰਨ ਮੈਂਬਰ ਪਾਰਲੀਮੈਂਟਸ ਨੂੰ ਸੰਸਦ ਦੇ ਵਿੱਚੋਂ ਸਸਪੈਂਡ ਕੀਤਾ ਗਿਆ ਹੈ। ਤਿੰਨ ਇਹ maori ਭਾਈਚਾਰੇ ਦੇ ਨਾਲ ਸੰਬੰਧਿਤ ਨੇ ਤੇ maori ਇਹਨਾਂ ਨੂੰ ਮੈਂਬਰ Parliament ਕਿਹਾ ਜਾਂਦਾ ਹੈ। ਉੱਥੇ ਲੋਕ ਆਪਣੇ ਆਪ ਨੂੰ ਬਚਾਉਣ ਵਾਸਤੇ, ਆਪਣੀਆਂ ਰਵਾਇਤਾਂ ਨੂੰ ਜ਼ਿੰਦਾ ਰੱਖਣ ਵਾਸਤੇ ਸੰਘਰਸ਼ ਕਰ ਰਹੇ ਨੇ ਤੇ ਬਿੱਲ ਸੀਗਾ ਜਿਹੜਾ ਥੋੜਾ ਜਿਹਾ ਵਿਵਾਦਾਂ ਦੇ ਵਿੱਚ ਘਿਰ ਗਿਆ ਸੀਗਾ। ਤਾਂ ਫਿਰ ਜਦੋਂ ਸੰਸਦ ਦਾ ਇਜਲਾਸ ਚੱਲਦਾ ਹੈ ਤਾਂ ਉਹਦੇ ਵਿੱਚ ਇਸ ਜਿਹੜੀ ਹਾਨਾ ਰਾਵਤੀ ਆ, ਉਹਨੇ ਵਿਰੋਧ ਦਰਜ ਕੀਤਾ ਸੀਗਾ। ਕਾਫੀ ਤੇਜ਼ ਤਰਾਰ ਤਰੀਕੇ ਦੇ ਨਾਲ ਇਹਨੇ ਆਪਣਾ ਜਿਹੜਾ ਰਵਾਇਤੀ ਨਾਚ ਵੀ ਉਹਨੂੰ ਕਿਹਾ ਜਾਂਦਾ ਹੈ haka, ਉਹ ਕੀਤਾ ਸੀਗਾ, haka ਦਾ ਪ੍ਰਦਰਸ਼ਨ ਕੀਤਾ ਸੀ, ਜਿਸ ਤੋਂ ਬਾਅਦ ਦੇ ਵਿੱਚ ਹੁਣ ਇਹਨੂੰ ਤੇ ਇਹਦੇ ਦੋ ਹੋਰ ਸਾਥੀ ਨੇ, ਉਹਨਾਂ ਨੂੰ newzealand ਦੀ ਸੰਸਦ ਦੇ ਵਿੱਚੋਂ ਮੁਅੱਤਲ ਕਰ ਦਿੱਤਾ ਗਿਆ ਹੈ। ਫਿਲਹਾਲ ਇਹਨੂੰ 7 ਦਿਨਾਂ ਦੀ ਪਾਬੰਦੀ ਲਗਾਈ ਗਈ ਹੈ ਇਸ ਲੜਕੀ ਦੇ ਉੱਤੇ, ਕਿਉਂਕਿ ਇਹ ਮੈਂਬਰ Parliament ਘੱਟ ਉਮਰ ਦੀ ਹੈ। ਪਿਛਲੇ ਸਾਲ ਇਹਦੀ ਜਿਹੜੀ ਉਮਰ ਸੀ ਉਹ 22 ਸਾਲ ਦੱਸੀ ਗਈ ਸੀ ਤੇ ਹੁਣ ਤਕਰੀਬਨ 23ਵੇਂ ਸਾਲ ਦੇ ਵਿੱਚ ਹੈ, ਤਾਂ ਸਭ ਤੋਂ ਛੋਟੀ ਉਮਰ ਦੀ ਮੈਂਬਰ Parliament ਆ newzealand ਦੇ ਵਿੱਚ ਹਾਨਾ। ਤਾਂ ਇਹਨੂੰ ਹੁਣ 7 ਦਿਨ ਲਈ ਸਸਪੈਂਡ ਕੀਤਾ ਗਿਆ ਹੈ। ਤੇ ਦੂਜੇ ਪਾਸੇ ਇੱਕ ਸਹਿ ਆਗੂ ਨੇ, ਸਹਿ ਨੇਤਾ ਨੇ ਉੱਥੋਂ ਦੇ, ਰਾਵੀਰੀ ਵੈਟਿਟੀ, ਉਹਨੂੰ ਤੇ ਦੂਜਾ ਹੈਗਾ ਡੈਬੀ ਨਾਗਾਰੇਵਾ ਪੈਕਰ ਨੂੰ 21 ਦਿਨਾਂ ਦੇ ਲਈ ਸਸਪੈਂਡ ਕੀਤਾ ਗਿਆ ਹੈ। ਉਹਨਾਂ ਦੀ ਕਾਰਵਾਈ ਮੁਅੱਤਲ ਕਰ ਦਿੱਤੀ ਗਈ ਹੈ, ਯਾਨੀ ਕਿ ਉਹ ਸਦਨ ਦੇ ਵਿੱਚ ਹੁਣ ਪਹੁੰਚ ਨਹੀਂ ਸਕਣਗੇ। ਇਹ ਜਿਹੜਾ ਬਿੱਲ ਸੀਗਾ, ਇਹਦੇ ਵਿੱਚ newzealand ਦੀ ਸਥਾਪਨਾ ਦੇ ਨਾਲ ਸੰਬੰਧਿਤ ਸੰਸਥਾਪਕ ਦਸਤਾਵੇਜ਼ਾਂ ਦੀ ਚਰਚਾ ਛਿੜੀ ਸੀਗੀ ਤੇ ਵੈਤਾਂਗੀ ਸੰਧੀ ਹੋਈ ਸੀ, ਉਹਦੇ ਸਿਧਾਂਤਾਂ ਨੂੰ ਮੁੜ ਪਰਿਭਾਸ਼ਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਹਨੂੰ ਜਿਹੜਾ ਉਹਦੇ ਵਿੱਚ ਰੱਦ ਕਰ ਦਿੱਤਾ ਗਿਆ ਸੀਗਾ। ਕਾਫੀ ਚਰਚਾ ਆਈ ਸੀਗੀ ਤੇ ਇਹਦੇ ਵਿੱਚ ਜਿਹੜੀਆਂ ਵੋਟਾਂ ਸੀਗੀਆਂ ਅਪ੍ਰੈਲ ਦੇ ਵਿੱਚ, ਇਸ ਬਿੱਲ ਨੂੰ 112 ਤੋਂ 11 ਵੋਟਾਂ ਦੇ ਨਾਲ ਰੱਦ ਕੀਤਾ ਗਿਆ ਸੀ। ਕਾਫੀ ਚਰਚਾ ਦੇ ਵਿੱਚ ਇਹ ਬਿੱਲ ਰਿਹਾ ਸੀਗਾ। ਇਹਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਵੀ ਹੋਏ, ਲੋਕਾਂ ਨੇ ਸੰਸਦ ਦਾ ਰੁਖ ਵੀ ਕੀਤਾ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਰੋਸ ਪ੍ਰਦਰਸ਼ਨ ਕਰਦੇ ਨਜ਼ਰ ਆਏ ਸੀ ਤੇ ਇਹਨੂੰ ਸਿੱਧੇ ਤੌਰ ਦੇ ਉੱਤੇ ਕਿਹਾ ਗਿਆ ਸੀਗਾ ਕਿ ਇਹ maori ਜਿਹੜੇ ਲੋਕ ਨੇ ਉੱਥੋਂ ਦੇ maori, ਉਹਨਾਂ ਦੇ ਅਧਿਕਾਰਾਂ ਨੂੰ ਸੰਭਾਵੀ ਤੌਰ ਦੇ ਉੱਤੇ ਕਮਜ਼ੋਰ ਕਰੇਗਾ, ਇਸ ਕਰਕੇ ਇਹਦੀ ਆਲੋਚਨਾ ਕੀਤੀ ਗਈ ਸੀਗੀ। ਸੋ ਇਹ ਬਿੱਲ ਉਦੋਂ ਇੱਕ ਤਰੀਕੇ ਨਾਲ ਰੱਦ ਹੋ ਗਿਆ ਸੀਗਾ, ਪਰ ਇਹਦੇ ਵਿਰੋਧ ਦੇ ਵਿੱਚ ਜਿਹੜੇ ਲੋਕ ਆਏ ਸੀ ਉਹਨਾਂ ਤੇ ਹੁਣ ਕਾਰਵਾਈਆਂ ਹੋਈਆਂ ਨੇ। 3 ਮੈਂਬਰ ਪਾਰਲੀਮੈਂਟਸ ਨੂੰ newzealand ਦੇ ਵਿੱਚ ਸਸਪੈਂਡ ਕਰ ਦਿੱਤਾ ਗਿਆ, ਇੱਕ ਨੂੰ 7 ਦਿਨ ਵਾਸਤੇ ਤੇ ਇੱਕ ਨੂੰ ਦੋ ਨੂੰ ਪੂਰੇ 21 ਦਿਨਾਂ ਵਾਸਤੇ, ਯਾਨੀ ਕਿ 3 ਹਫ਼ਤਿਆਂ ਵਾਸਤੇ ਤਕਰੀਬਨ ਉਹ ਸਸਪੈਂਡ ਕਰ ਦਿੱਤਾ ਗਿਆ, ਕਾਰਵਾਈ ਤੋਂ ਬਾਹਰ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇੱਕ ਵਿਵਾਦ ਪੈਦਾ ਹੋ ਗਿਆ ਸੀਗਾ maori ਜਿਹੜਾ ਭਾਈਚਾਰਾ ਹੈ ਉਹਦੇ ਵਿੱਚ ਤੇ ਜਿਹੜੀ ਉੱਥੋਂ ਦੀ ਕੰਜ਼ਰਵੇਟਿਵ ਸਰਕਾਰ ਆ, ਜਿਹਨੂੰ ਰੂੜੀਵਾਦੀ ਸਰਕਾਰ ਵੀ ਕਿਹਾ ਜਾਂਦਾ ਹੈ। ਤਣਾਅ ਹੋਇਆ, ਬਹਿਸਾਂ ਹੋਈਆਂ। ਬਹਿਸਾਂ ਤੋਂ ਬਾਅਦ ਦੇ ਵਿੱਚ ਅਜਿਹਾ ਦੇਖਣ ਨੂੰ ਮਿਲਿਆ ਸੀਗਾ ਕਿ ਇੱਕ ਮੈਂਬਰ parliament ਨੇ ਬਿੱਲ ਦੀਆਂ ਕਾਪੀਆਂ ਪਾੜ ਕੇ ਆਪਣਾ ਵਿਰੋਧ ਜ਼ਾਹਰ ਕੀਤਾ ਸੀ ਤੇ ਜਾਣਕਾਰੀ ਮੁਤਾਬਕ ਜਿਹੜੇ ਲੋਕ ਗੈਲਰੀ 'ਚ ਬੈਠੇ ਸੰਸਦ ਦੀ ਕਾਰਵਾਈ ਦੇਖ ਰਹੇ ਸੀ, ਉਹਨਾਂ ਨੇ ਵੀ ਉੱਥੇ ਉਹ haka ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ। ਬੜਾ ਅਗਰੈਸਿਵ ਤਰੀਕੇ ਦੇ ਨਾਲ ਆਪਣੇ ਆਪ ਨੂੰ ਰੀਪ੍ਰਜ਼ੈਂਟ ਕੀਤਾ ਗਿਆ ਸੀ। ਉਹਨੂੰ ਰਵਾਇਤੀ ਉੱਥੋਂ ਦਾ ਨਾਚ ਵੀ ਕਿਹਾ ਜਾਂਦਾ ਹੈ, ਆਪਣੇ ਆਪ ਨੂੰ ਪ੍ਰਦਰਸ਼ਿਤ ਕਰਨ ਦਾ ਤਰੀਕਾ ਵੀ ਕਿਹਾ ਜਾਂਦਾ, ਤਾਂ ਉਹ ਸਾਰਾ ਇਸ ਨੌਜਵਾਨ ਮੈਂਬਰ parliament ਨੇ, ਲੜਕੀ ਨੇ ਉੱਥੇ ਪੇਸ਼ ਕੀਤਾ ਸੀਗਾ, ਗੁੱਸਾ ਆਪਣਾ ਜ਼ਾਹਰ ਕੀਤਾ ਸੀ, ਜਿਸ ਤੋਂ ਬਾਅਦ ਦੇ ਵਿੱਚ ਇਹ ਕਾਫੀ ਸੁਰਖੀਆਂ ਦੇ ਵਿੱਚ ਆ ਗਈ ਸੀ। ਫਿਲਹਾਲ ਇਹਨੂੰ 7 ਦਿਨਾਂ ਵਾਸਤੇ ਸਦਨ ਤੋਂ, ਸੰਸਦ ਤੋਂ ਸਸਪੈਂਡ ਕਰ ਦਿੱਤਾ ਗਿਆ, ਜਿਨੇ ਫੇਰ ਇੱਕ ਵਾਰ ਚਰਚਾ ਛੇੜ ਦਿੱਤੀ ਹੈ। ਤਾਂ ਇਹਦੇ ਬਾਰੇ ਜਿਹੜਾ ਵਿਰੋਧ ਹੋਇਆ ਸੀਗਾ ਉਹ ਕਾਫੀ ਉਦੋਂ ਵੱਡੇ ਪੱਧਰ ਤੇ ਹੋਇਆ ਸੀਗਾ। ਜਿਹੜੀਆਂ ਕੁੱਲ ਸੀਟਾਂ ਨੇ ਉੱਥੋਂ ਦੀਆਂ ਸੰਸਦ ਦੀਆਂ newzealand ਦੀਆਂ 123 ਨੇ ਤੇ ਉਹਦੇ ਵਿੱਚੋਂ 6 ਸੀਟਾਂ ਦੇ ਉੱਤੇ ਜਿਹੜੇ maori ਪਾਰਟੀ ਆ ਉਹਦੇ ਨਾਲ ਸੰਬੰਧਿਤ ਲੋਕ ਨੇ ਉਹ ਕਾਬਜ਼ ਨੇ। ਇੰਨਾ ਵੱਡਾ ਬਹੁਮਤ ਨਹੀਂ ਹੈਗਾ, ਪਰ ਫਿਰ ਵੀ ਉਹ ਆਪਣੇ ਆਪ ਨੂੰ ਜਿਸ ਤਰੀਕੇ ਦੇ ਨਾਲ ਰੀਪ੍ਰਜ਼ੈਂਟ ਕਰਦੇ ਨੇ, ਜਿਵੇਂ ਵਿਰੋਧੀ ਧਿਰ ਦੇ ਵਾਂਗ ਮੌਜੂਦਾ ਸਰਕਾਰ ਨੂੰ ਟੱਕਰਦੇ ਨੇ, ਤਾਂ ਉਹਦੀਆਂ ਵੀ ਕਾਫੀ ਚਰਚਾਵਾਂ ਛਿੜ ਜਾਂਦੀਆਂ ਨੇ। ਹੁਣ ਦੇਖਣਾ ਹੋਵੇਗਾ ਕਦੋਂ ਇਹਨਾਂ ਨੂੰ ਬਹਾਲ ਕੀਤਾ ਜਾਂਦਾ ਹੈ, ਕਿ ਸਮੇਂ ਤੋਂ ਪਹਿਲਾਂ ਬਹਾਲ ਕੀਤਾ ਜਾਂਦਾ ਹੈ ਜਾਂ ਫਿਰ ਅੱਗੇ ਕੋਈ ਹੋਰ ਕਾਰਵਾਈ ਕੀਤੀ ਜਾਂਦੀ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।